ਅਮਨ ਤੇ ਕਾਨੂੰਨ ਨੂੰ ਬਹਾਲ ਰੱਖਾਂਗੇ। ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ। ਕਿਸਾਨਾਂ ਦੇ ਫਸਲ ਦੇ ਖਰਾਬੇ ਤੇ ਬਿਨਾਂ ਗਰਦੌਰੀ ਤੇ ਉਸ ਤੋਂ ਪਹਿਲਾਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਮੁਆਵਜ਼ਾ ਆ ਜਾਇਆ ਕਰੇਗਾ। ਤਾਂ ਭਰਾਵੋ, ਤੁਸੀਂ ਦੱਸੋ, ਇਹਨਾਂ ਵਿੱਚ ਇੱਕ ਵੀ ਇਹਨਾਂ ਵਿੱਚੋਂ ਗੱਲ ਕਿਸੇ ਨੇ ਪੂਰੀ ਕੀਤੀ ਹੋਵੇ? ਆਪਣੇ ਸਾਹਮਣੇ ਸੱਚ ਹੁਣ ਉਘੜ ਕੇ ਆ ਚੁੱਕਿਆ। ਆਪਾਂ ਫੈਸਲਾ ਲੈਣ ਜਾ ਰਹੇ ਹਾਂ 1 ਤਰੀਕ ਨੂੰ, 1 ਜੂਨ ਨੂੰ। ਅੱਜ ਦੂਜੀਆਂ ਪਾਰਟੀਆਂ ਜਿਹੜੀਆਂ ਨੇ, ਕਾਂਗਰਸ ਤੇ ਝਾੜੂ ਨੇ ਆਪਸੀ ਸਮਝੌਤਾ ਕਰ ਰੱਖਿਆ। ਉਹਨਾਂ ਨੇ ਪੰਜਾਬ ਤੋਂ ਬਾਹਰ ਵੀ ਔਰ ਪੰਜਾਬ ਦੇ ਵਿੱਚ ਵੀ ਆਪਸੀ ਸਮਝੌਤਾ ਕੀਤਾ ਹੋਇਆ ਹੈ ਕਿ ਕਿਸੇ ਵੀ ਜਰੀਏ, ਕਿਸੇ ਵੀ ਤਰੀਕੇ ਦੇ ਨਾਲ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਉੱਪਰ ਨਹੀਂ ਆਉਣ ਦੇਣਾ। ਪਰ ਸ਼੍ਰੋਮਣੀ ਅਕਾਲੀ ਦਲ ਕੇਵਲ ਇੱਕ ਰਾਜਨੀਤਿਕ ਪਾਰਟੀ ਨਹੀਂ, ਸ਼੍ਰੋਮਣੀ ਅਕਾਲੀ ਦਲ ਇੱਕ ਸਿਧਾਂਤ ਦਾ ਨਾਮ ਹੈ। ਇਹ ਉਹ ਸਿਧਾਂਤ ਹੈ ਜਿਨ੍ਹਾਂ ਨੇ ਆਪਣੀਆਂ ਖੋਪੜੀਆਂ ਲੁਹਾਈਆਂ ਕੌਮ ਦੀ ਚੜ੍ਹਦੀ ਕਲਾ ਦੇ ਲਈ, ਆਰਿਆਂ ਤੇ ਚੜ੍ਹਾਏ ਗਏ ਕੌਮ ਦੀ ਚੜ੍ਹਦੀ ਕਲਾ ਲਈ। ਇਹ ਇਤਿਹਾਸ, ਇਹ ਵਡਿਆਈ ਜੇ ਕਿਸੇ ਦੇ ਹਿੱਸੇ ਆਈ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ ਹੈ। ਤੁਸੀਂ ਤੁਲਨਾ ਕਰ ਲਓ ਪਾਰਟੀਆਂ ਦੇ ਨਾਲ, ਤੁਸੀਂ ਪਾਰਟੀਆਂ ਦੇ ਮੁੱਖ ਮੰਤਰੀਆਂ ਦੀ ਤੁਲਨਾ ਕਰ ਲਓ। ਸਾਡੇ ਮਾਨਯੋਗ ਮਰਹੂਮ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ, ਉਹਨਾਂ ਦਾ ਕੱਦ ਦੇਖੋ, ਉਹਨਾਂ ਦੀ ਸ਼ਖਸੀਅਤ ਦੇਖੋ, ਉਹਨਾਂ ਦਾ ਲਿਹਾਜ਼ ਦੇਖੋ। ਉਹਨਾਂ ਨੇ ਜਿੰਨੀ ਦੇਰ ਪੰਜਾਬ ਦੀ ਸੇਵਾ ਕੀਤੀ, ਓਨੀ ਦੇਰ ਬੜੀ ਨਿਮਰਤਾ ਦੇ ਨਾਲ ਲੋਕਾਂ ਦੀ ਸੱਥ ਵਿੱਚ ਜਾ ਕੇ ਸੰਗਤ ਦਰਸ਼ਨ ਦੇ ਰਾਹੀਂ ਉਹਨਾਂ ਨੇ ਸੇਵਾ ਕੀਤੀ। ਉਹਨਾਂ ਨੇ ਘਰ ਘਰ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਇੱਕ ਪਰਿਵਾਰਕ ਸਾਂਝ ਬਣਾ ਕੇ ਉਹਨਾਂ ਨੇ ਸੇਵਾ ਕੀਤੀ। ਇਹੋ ਜਿਹੇ ਮੁੱਖ ਮੰਤਰੀ ਪੰਜਾਬ ਨੂੰ ਨਹੀਂ ਮਿਲ ਸਕਦੇ। ਅੱਜ ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪੰਜਾਬ ਦੀ ਵਾਗਡੋਰ, ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਬੜੇ ਹੀ ਸੁਚੱਜੇ ਹੱਥਾਂ ਦੇ ਵਿੱਚ ਲੈ ਕੇ ਬੜੀ ਯੋਗ ਅਗਵਾਈ ਦੇ ਰਾਹੀਂ ਸਾਡੀ ਪੰਜਾਬ ਨੂੰ ਮੁੜ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਜਾਣ ਦੇ ਲਈ ਵਚਨਬੱਧ ਹਨ। ਉਹ ਨਾ ਆਪ ਟਿਕਦੇ ਨੇ, ਨਾ ਉਹ ਆਪਣੀ ਟੀਮ ਨੂੰ ਟਿਕਣ ਦਿੰਦੇ ਨੇ। ਜਿਸ ਤਰ੍ਹਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਕਦੇ ਵੀ ਸੈਕਟਰੀਏਟ ਦੇ ਵਿੱਚ ਬੈਠ ਕੇ ਪੰਜਾਬ ਦੇ ਫੈਸਲੇ ਨਹੀਂ ਸੀ ਕਰਿਆ ਕਰਦੇ, ਉਹ ਲੋਕਾਂ ਦੀਆਂ ਸੱਥਾਂ 'ਤੇ ਜਾ ਕੇ ਮੁੱਖ ਮੰਤਰੀ ਬਣਨ ਤੋਂ ਬਾਅਦ ਸੰਗਤ ਦਰਸ਼ਨ ਦੇ ਰਾਹੀਂ ਲੋਕਾਂ ਦੇ ਵਿੱਚ ਜਾ ਕੇ ਫੈਸਲੇ ਕਰਿਆ ਕਰਦੇ ਸੀ, ਉਹਨਾਂ ਦੇ ਕੰਮ ਕਰਵਾਇਆ ਕਰਦੇ ਸੀ। ਤੁਸੀਂ ਕੈਪਟਨ ਸਰਕਾਰ, ਕਾਂਗਰਸ ਸਰਕਾਰ ਦਾ ਕਾਰਜਕਾਲ ਵੀ ਦੇਖਿਆ। ਕੈਪਟਨ ਨੇ 5 ਸਾਲ ਆਪਣੇ ਮਹਿਲ ਤੋਂ ਪੰਜਾਬ ਨੂੰ ਚਲਾਇਆ। ਉਹਨਾਂ ਦੇ ਐਮਐਲਏਆਂ ਦੀ ਕੋਈ ਪੁੱਛਗਿੱਛ ਨਹੀਂ ਸੀ ਹੁੰਦੀ ਔਰ ਅੱਜ ਦੀ ਜਿਹੜੀ ਸਰਕਾਰ ਹੈ, ਕੇਜਰੀਵਾਲ ਜਿਸ ਦਾ ਫੈਸਲਾ ਲੈਂਦਾ ਹੈ ਦਿੱਲੀ ਤੇ ਬੈਠਾ, ਅੱਜ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਿਕੰਮੀ ਸਰਕਾਰ, ਹਵਾ ਦੇ ਵਿੱਚ ਚੱਲਦੀ ਸਰਕਾਰ, ਇਸ ਦਾ ਕੋਈ ਵੀ ਵਾਅਦਾ ਪੰਜਾਬ ਨੂੰ ਵਫਾ ਨਹੀਂ ਹੋਇਆ। ਪੰਜਾਬ ਦੇ ਨੌਜਵਾਨਾਂ ਦੇ ਨਾਲ ਇਹਨਾਂ ਨੇ 43,000 ਨੌਕਰੀਆਂ ਦਾ ਜੋ ਇੱਕ ਝੂਠਾ ਵਾਅਦਾ ਕੀਤਾ ਸੀ, ਝੂਠੀ ਹੁਣ ਮੈਨੀਫੈਸਟੋ ਦੇ ਵਿੱਚ ਇਹਨਾਂ ਨੇ ਦਾਅਵਾ ਕੀਤਾ ਕਿ ਅਸੀਂ 43,000 ਨੌਕਰੀਆਂ ਦਿੱਤੀਆਂ। ਭਰਾਵੋ, ਪੰਜਾਬ ਦੇ ਨੌਜਵਾਨਾਂ ਨਾਲੋਂ ਜ਼ਿਆਦਾ ਇਹਨਾਂ ਨੇ ਹਰਿਆਣੇ ਦੇ ਨੌਜਵਾਨਾਂ ਨੂੰ ਪਹਿਲ ਦਿੱਤੀ ਹੈ। 43,000 ਨੌਕਰੀਆਂ ਦਾ ਕੋਈ ਵੇਰਵਾ ਨਹੀਂ, ਸਾਰੇ ਕੱਚੇ ਨੇ, ਇੱਕ ਵੀ ਉਹਨਾਂ ਵਿੱਚੋਂ ਪੱਕਾ ਨਹੀਂ।
ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਦੇ ਉਮੀਦਵਾਰ ਸਰਦਾਰ ਰਾਜਵਿੰਦਰ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੇ ਸਾਡੇ ਹਲਕੇ ਦੇ ਕੋਨੇ-ਕੋਨੇ ਤੋਂ ਤੇ ਸਾਡੇ ਸ਼ਹਿਰ ਚੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਸਾਹਿਬਾਨ, ਆਓ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਅੱਜ ਇੱਥੇ ਸਾਦਿਕ ਦੀ ਇਸ ਦਾਣਾ ਮੰਡੀ ਦੇ ਵਿੱਚ ਪੁੱਜਣ ਤੇ ਜਿੱਥੇ ਜੀ ਆਇਆਂ ਨੂੰ ਕਹਿਣਾ, ਇਸ ਰੈਲੀ ਨੂੰ ਸੰਬੋਧਨ ਕਰਨ ਵਾਸਤੇ ਆਏ ਹੈ, ਉੱਥੇ ਮੈਂ ਪ੍ਰਧਾਨ ਸਾਹਿਬ ਨੂੰ ਇਸ ਗੱਲ ਦੀ ਵੀ ਵਿਸ਼ੇਸ਼ ਤੌਰ ਤੇ ਜੀ ਆਇਆਂ ਕਰਦਾ ਕਿ ਇਹ ਬਾਦਲ ਸਾਹਿਬ, ਇਹ ਤੁਹਾਡੀ ਕਰਮ ਭੂਮੀ ਹੈ। ਸਿਆਸੀ ਜੀਵਨ ਆਪਦਾ ਇਸ ਧਰਤੀ ਤੋਂ ਆਸ਼ੀਰਵਾਦ ਲੈ ਕੇ, ਸਾਡੇ ਬਜ਼ੁਰਗਾਂ ਤੋਂ ਆਸ਼ੀਰਵਾਦ ਲੈ ਕੇ ਬਾਦਲ ਸਾਹਿਬ ਨੇ ਸ਼ੁਰੂ ਕੀਤਾ। ਇਸ ਇਲਾਕੇ ਦੇ ਪਿੰਡਾਂ 'ਚ ਸਭ ਤੋਂ ਪਹਿਲਾਂ ਆਪਦੀਆਂ ਚੋਣ ਰੈਲੀਆਂ ਜਾਂ ਜਲਸੇ ਜਿਹੜੇ ਸ਼ੁਰੂ ਕੀਤੇ, ਉਹ ਬਾਦਲ ਸਾਹਿਬ ਨੇ ਇਸ ਇਲਾਕੇ 'ਚੋਂ ਕੀਤੇ। ਤੇ ਇਸ ਇਲਾਕੇ ਦੀਆਂ ਸੰਗਤਾਂ ਨੇ ਵੀ ਬਾਦਲ ਸਾਹਿਬ ਦਾ ਰੱਜ ਕੇ ਸਾਥ ਦਿੱਤਾ, ਹਮੇਸ਼ਾ ਸਿਰ ਤੇ ਹੱਥ ਬਜ਼ੁਰਗਾਂ ਨੇ ਰੱਖਿਆ, ਨੌਜਵਾਨਾਂ ਨੇ ਸਾਥ ਦਿੱਤਾ ਤੇ ਹਰ ਬੁਲੰਦੀ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਇਹ ਲੈ ਕੇ ਗਏ। ਮੈਂ ਇੱਕ ਗੱਲ ਜ਼ਰੂਰ ਤੁਹਾਡੇ ਧਿਆਨ 'ਚ ਲਿਆਉਣੀ ਚਾਹਣਾ। ਇਹ ਇਲਾਕਾ ਜਿਹੜਾ ਸਾਡਾ ਅੱਜ ਹੈ, ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਆਪਦਾ ਸਿਆਸੀ ਜੀਵਨ ਸ਼ੁਰੂ ਕੀਤਾ, ਅੱਜ ਦੇ ਹਾਲਾਤਾਂ 'ਚ ਤੇ ਉਸ ਵੇਲੇ ਦੇ ਹਾਲਾਤਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ।
ਉਸ ਵੇਲੇ, ਬਲਜਿੰਦਰ ਜੀ 2 ਮਿੰਟ, ਬਲਜਿੰਦਰ ਜੀ 2 ਮਿੰਟ ਨਾ ਕਰੋ, ਸੁਣਨ। ਉਸ ਵੇਲੇ ਜੋ ਇਸ ਇਲਾਕੇ ਦੇ ਹਾਲਾਤ ਸੀ, ਆਪਾਂ ਸਾਰੇ ਜਾਣਦੇ ਹਾਂ। ਫਸਲ ਨਹੀਂ ਹੁੰਦੀ ਸੀ, ਸੇਮ ਸੀ, ਪਾਣੀ ਦਾ ਪ੍ਰਬੰਧ ਨਹੀਂ ਸੀ। ਬਾਦਲ ਸਾਹਿਬ, ਤੁਸੀਂ ਇੱਥੇ ਆਏ, ਚੋਣਾਂ ਲੜਨ ਲੱਗੇ, ਐਮਪੀ ਦੀ ਚੋਣ ਲੜੀ, ਬਾਦਲ ਸਾਹਿਬ ਮੁੱਖ ਮੰਤਰੀ ਬਣੇ। ਪਹਿਲਾਂ ਇੱਥੇ ਸੇਮ ਨਾਲੇ ਕੱਢੇ ਤੇ ਸੇਮ ਕੱਢੀ ਗਈ ਇੱਥੋਂ। ਫਿਰ ਕੱਸੀਆਂ ਦਾ ਨਿਰਮਾਣ ਕੀਤਾ, ਪਿੰਡ ਪਿੰਡ, ਖੇਤ ਖੇਤ ਤੱਕ ਪਾਣੀ ਪਹੁੰਚਿਆ। ਅੱਜ ਜਿੰਨੀਆਂ ਕੱਸੀਆਂ ਇਸ ਹਲਕੇ ਦੇ ਵਿੱਚ ਬਣੀਆਂ, ਸਾਰੀਆਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਬਣੀਆਂ। ਬਾਦਲ ਸਾਹਿਬ, ਇਹ ਤੁਸੀਂ ਬਣਾਈਆਂ ਸਾਰੀਆਂ। ਫਸਲ ਹੋਣ ਲੱਗੀ, ਇਹ ਇਲਾਕਾ ਆਬਾਦ ਹੋਇਆ, ਖੁਸ਼ਹਾਲੀ ਆਈ ਤੇ ਅੱਜ ਅਸੀਂ ਸਾਰੇ ਇੱਥੇ ਨਜ਼ਾਰੇ ਲੈਂਦੇ ਆ। ਮੈਂ ਪਿੰਡਾਂ 'ਚ ਜਾਂਦਾ, ਬਜ਼ੁਰਗ ਤਾਂ ਜ਼ਿਆਦਾ ਜਾਣਦੇ ਆ। ਮੈਂ ਜਦੋਂ ਜਾਂਦਾ, ਹਰ ਤਰ੍ਹਾਂ ਦੀਆਂ ਗੱਲਾਂ ਸੁਣਦਾ ਮੈਂ ਸਾਰਿਆਂ ਦੀਆਂ। ਆ ਇਸ ਚੋਣ ਮੁਹਿੰਮ ਦੇ ਵਿੱਚ ਵੀ ਜਦੋਂ ਪਿੰਡ ਪਿੰਡ ਜਾ ਰਹੇ ਸੀ, ਮੈਨੂੰ ਯਾਦ ਹੈ ਸਾਰੇ ਗੱਲ ਕਰਦੇ ਸੀ ਕਿ ਇਸ ਹਲਕੇ ਦੇ ਵਿੱਚ, ਇਸ ਇਲਾਕੇ 'ਚ ਕਿੰਨੀ ਤਬਦੀਲੀ ਆਈ ਹੈ। ਮੈਨੂੰ ਯਾਦ ਹੈ ਪਰਸੋਂ ਚੌਥੇ ਮੈਂ ਘੁੱਦੂ ਵਾਲੇ ਪਿੰਡ ਅਸੀਂ ਬੈਠੇ ਮੀਟਿੰਗ ਕਰਕੇ ਗੱਲਾਂ ਕਰਨ ਲੱਗ ਗਏ। ਇੱਥੇ ਕਿਤੇ ਸਰਪੰਚ ਸਾਹਿਬ ਬੈਠੇ ਹੋਣੇ ਆ ਘੁੱਦੂ ਵਾਲੇ ਸਰਦਾਰ ਗੁਰਜੰਟ ਸਿੰਘ ਜੀ। ਮੈਂ ਇੱਕ ਉਦਾਹਰਣ ਹੀ ਦੇ ਰਿਹਾ। ਕਹਿੰਦੇ ਜੀ ਹਲਕੇ ਦੇ ਵਿੱਚ ਜਿੰਨੀ ਤਬਦੀਲੀ ਆਈ ਹੈ, ਮੈਂ ਤੁਹਾਨੂੰ ਉਦਾਹਰਣ ਦਿੰਦਾ। 40 ਕਿੱਲਿਆਂ ਦੀ ਵਾਹੀ ਮੈਂ ਕਰਦਾ ਤੇ ਬਾਦਲ ਸਾਹਿਬ ਤੁਹਾਡੇ ਇੱਥੇ ਆਉਣ ਤੋਂ ਪਹਿਲਾਂ 40 ਕਿੱਲਿਆਂ 'ਚ 70-75 ਮਣ ਦਾਣੇ ਮਸਾਂ ਨਿਕਲਦੇ ਸੀ 40 ਕਿੱਲਿਆਂ 'ਚੋਂ। ਅੱਜ ਇੱਕ ਕਿੱਲੇ ਦੇ ਵਿੱਚੋਂ ਉਨੀ ਪੈਦਾਇਸ਼ ਹੁੰਦੀ ਹੈ। ਇੰਨੀ ਤਬਦੀਲੀ ਇਸ ਹਲਕੇ 'ਚ ਆਈ ਹੈ। ਹਾਲਾਤ ਇਹ ਸੀ ਕਿਉਂਕਿ ਦਾਣੇ ਨਹੀਂ ਹੁੰਦੇ ਸੀ ਇੱਥੇ ਸਾਡੇ। ਮੇਰਾ ਵੀ ਪਿੰਡ ਗੁਆਂਢ 'ਚ ਹੈ ਜੀ, 10 ਕਿਲੋਮੀਟਰ ਹੀ ਹੈ ਇੱਥੋਂ। ਮੇਰੇ ਨਾਨਕਿਆਂ ਦਾ ਪਿੰਡ 3-4 ਕਿਲੋਮੀਟਰ ਹੈ। ਰਿਸ਼ਤਾ ਕਰਨ ਲੱਗੇ 10 ਵਾਰੀ ਸੋਚਦਾ ਸੀ ਕੋਈ ਕਿ ਤੁਹਾਡੇ ਕੋਈ ਫਸਲ ਹੁੰਦੀ ਹੈ, ਕੋਈ ਪੈਦਾਵਾਰ ਹੁੰਦੀ।
ਮੰਚ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੇ ਮਾਨਯੋਗ ਅਦਬ ਦੇ ਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੇ ਨਾਲ ਸੁਸ਼ੋਭਿਤ ਇਸ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਪਰਮਬੰਸ ਸਿੰਘ ਜੀ ਬੰਟੀ ਰੋਮਾਣਾ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ ਜਥੇਦਾਰ ਸ਼ੇਰ ਸਿੰਘ ਜੀ ਮੰਡਵਾਲਾ ਸਾਹਿਬ, ਸਾਰੀ ਹੀ ਸੀਨੀਅਰ ਲੀਡਰਸ਼ਿਪ, ਮੇਰੇ ਸਾਹਮਣੇ ਬਿਰਾਜਮਾਨ ਫਰੀਦਕੋਟ ਲੋਕ ਸਭਾ ਹਲਕੇ ਦੇ ਸਾਰੇ ਹੀ ਸਤਿਕਾਰਤ ਅਦਬ ਦੇ ਯੋਗ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰੋ, ਬਜ਼ੁਰਗੋ, ਨੌਜਵਾਨੋ, ਮੇਰੀਆਂ ਮਾਤਾਵਾਂ ਔਰ ਮੇਰੀਆਂ ਭੈਣਾਂ, ਆਓ ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਕੌਮ ਨੂੰ ਦਿੱਤਾ ਹੋਇਆ ਨਾਰਾ ਬੁਲੰਦ ਕਰੀਏ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਪੰਜਾਬ ਦੇ ਉੱਤੇ ਅੱਜ ਬਾਹਰੀ ਹਮਲਾਵਰਾਂ ਨੇ ਬੁਰੀ ਅੱਖ ਰੱਖੀ ਹੋਈ ਹੈ। ਪੰਜਾਬ ਦੇ ਉੱਤੇ ਅੱਜ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ, ਜਿਨ੍ਹਾਂ ਨੇ ਕਦੇ ਵੀ ਪੰਜਾਬ ਦੇ ਨਾਲ ਵਫਾ ਨਹੀਂ ਕਮਾਈ, ਉਹਨਾਂ ਨੇ ਬੁਰੀ ਨਜ਼ਰ ਰੱਖੀ ਹੋਈ ਹੈ। ਤਾਂ ਅੱਜ
ਰਾਜਵਿੰਦਰ ਜੀ, ਸਮੁੱਚੀ ਹਲਕੇ ਦੀ ਲੀਡਰਸ਼ਿਪ, ਫਰੀਦਕੋਟ ਹਲਕੇ ਦੇ ਹਰ ਪਿੰਡ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਸਿਆਸੀ ਜੀਵਨ ਇਸ ਹਲਕੇ ਤੋਂ ਸ਼ੁਰੂ ਕੀਤਾ। ਸੰਨ 96 ਵਿੱਚ ਮੈਂ ਪਹਿਲਾ ਇਲੈਕਸ਼ਨ ਲੜਿਆ। ਮੈਨੂੰ ਸਿਆਸਤ ਬਾਰੇ ਕੋਈ ਜ਼ਿਆਦਾ ਪਤਾ ਨਹੀਂ ਸੀ। ਮੈਂ ਫਰੀਦਕੋਟ ਰਹਿ ਕੇ ਸਾਰੇ ਹਲਕੇ ਤੋਂ ਇੱਥੋਂ ਇਲੈਕਸ਼ਨ ਲੜਦਾ ਸੀ, ਰਾਤ ਨੂੰ ਫਰੀਦਕੋਟ ਆਉਂਦਾ ਸੀ। ਆ ਜਿਹੜਾ ਇਲਾਕਾ, ਜਿਹੜੇ ਅੱਜ ਦੇ ਨੌਜਵਾਨ ਹੈ, ਉਹਨਾਂ ਨੂੰ ਪਤਾ ਨਹੀਂ ਹੋਣਾ ਕਿ ਉਹਨਾਂ ਦੇ ਬਜ਼ੁਰਗ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਦੇ ਸੀ। ਇੱਥੇ ਸਾਰੇ ਟਿੱਬੇ ਹੁੰਦੇ ਸੀ, ਦਾਣੇ ਹੁੰਦੇ ਨਹੀਂ ਸੀ, ਨਾ ਪੀਣ ਵਾਲਾ ਪਾਣੀ ਸੀ, ਨਾ ਨਹਿਰੀ ਪਾਣੀ ਸੀ, ਟਿਊਬਵੈੱਲ ਕਨੈਕਸ਼ਨ ਵਾਸਤੇ ਤਰਸਦੇ ਹੁੰਦੇ ਸੀ। ਮੈਂ ਬੜੀ ਮਿਹਨਤ ਕੀਤੀ। ਉਦੋਂ ਅਸੀਂ ਕੱਸੀਆਂ ਕੱਢੀਆਂ ਆ, ਜਿੰਨੇ ਬਿਜਲੀ ਦੇ ਗ੍ਰਿਡ ਉਦੋਂ ਹੀ ਬਣਾਈ ਸੀ। ਮੈਨੂੰ ਲੱਗਦਾ ਇੰਨਾ ਕੰਮ ਕੀਤਾ ਉਦੋਂ, ਹਰ ਵਾਰ ਮੌਕਾ ਜਦੋਂ ਮਿਲਦਾ ਸੀ, ਸਰਕਾਰ ਆਉਂਦੀ ਸੀ ਤੇ ਆਪਾਂ ਨਾਲ ਦੇ ਨਾਲ ਡਿਵੈਲਪਮੈਂਟ ਸ਼ੁਰੂ ਕਰ ਦਿੰਦੇ ਸੀ। ਕਈ ਵਾਰ ਤਾਂ ਅਸੀਂ ਸੇਮ ਨਾਲਿਆਂ ਵਿੱਚ ਪਾਣੀ ਛੱਡੇ ਹੁੰਦੇ ਸੀ, ਜੋ ਕਹਿੰਦੇ ਸੀ ਖੇਤਾਂ 'ਚ ਪਾਣੀ ਚਾਹੀਦਾ, ਸਰਕਾਰ ਹੁੰਦੀ ਸੀ ਕਿ ਸੇਮ ਨਾਲੇ 'ਚ ਭਰ ਦਿਓ ਸਾਰੇ। ਆ ਵੱਡੀਆਂ ਨਹਿਰਾਂ ਸਿੱਧੇ ਮੋਗੇ ਲਾਏ ਆ, ਕਿਉਂਕਿ ਤੁਹਾਡੀ ਸਰਕਾਰ ਹੈ। ਮੈਂ ਅੱਜ ਮੇਰੇ ਨਾਲ ਪ੍ਰੈਸ ਵਾਲੇ ਸੀ, ਮੈਨੂੰ ਕਹਿੰਦੇ ਕਿ ਤੁਹਾਡਾ ਮੁਕਾਬਲਾ ਕਿਹਦੇ ਨਾਲ ਹੈ?
ਮੈਂ ਕਿਹਾ ਪੰਜਾਬ ਦੇ ਲੋਕਾਂ ਨੂੰ ਪਤਾ ਹੈ, ਇੱਕੋ ਇੱਕ ਪਾਰਟੀ ਉਹਨਾਂ ਦੀ ਹੈ ਜਿਹੜੀ ਗਰੀਬ ਦੀ, ਕਿਸਾਨ ਦੀ, ਮਜ਼ਦੂਰ ਦੀ, ਖਾਲਸਾ ਜੀ ਤੁਹਾਡੀ ਆਵਾਜ਼ ਹੈ। ਅਕਾਲੀ ਦਲ ਦਾ ਮੁਕਾਬਲਾ ਕਿਹਦੇ ਨਾਲ ਹੋਊਗਾ? ਦੂਜੀਆਂ ਸਾਰੀਆਂ ਦਿੱਲੀ ਵਾਲੀਆਂ ਪਾਰਟੀਆਂ। ਹੁਣ ਦਿੱਲੀ ਵਾਲੀਆਂ ਜਿਹੜੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ, ਹੁਣ ਦੇਖਦੇ ਹਾਂ ਕਿ ਮੇਰੇ ਆਖੇ ਲੱਗਦਾ ਹੈ ਕਿ ਬੰਟੀ ਕਿ ਨਹੀਂ। ਤੁਹਾਡੇ ਤੇ ਮਾਣ ਹੈ ਯਾਰ, ਪੰਥਕ ਹਲਕਾ ਹੈ। ਨਾਲੇ ਤੁਸੀਂ ਜਾਣਦੇ ਹੋ ਯਾਰ, ਸਾਰਾ ਕੁਝ ਡਿਵੈਲਪ ਕਰਨ ਵਾਲਾ ਅਕਾਲੀ ਦਲ ਹੈ। ਜੇ ਤੁਸੀਂ ਅਕਾਲੀ ਦਲ ਦੀਆਂ ਸੀਟਾਂ ਜਿਤਾ ਦਿੰਦੇ ਹੋ, ਅਗਲੀ ਸਰਕਾਰ ਤੁਹਾਡੀ ਹੈ। ਜਿਸ ਦਿਨ ਸਰਕਾਰ ਆ ਗਈ, ਕੋਈ ਕਮੀ ਨਹੀਂ ਛੱਡਾਂਗੇ ਤੁਹਾਡੇ ਇੱਥੇ। ਨਾਲੇ ਬੰਟੀ ਤਾਂ ਮੇਰੇ ਭਰਾਵਾਂ ਵਾਂਗੂ ਹੈ, ਬੰਟੀ ਮੇਰੇ ਭਰਾਵਾਂ ਵਾਂਗੂ ਹੈ। ਕਿਸੇ ਚੀਜ਼ ਦੀ ਮੈਂ ਨਾ ਨਹੀਂ ਕਰਦਾ, ਭਾਵੇਂ 1000 ਕਰੋੜ ਮੰਗ ਲੇ ਸਰਕਾਰ ਤੋਂ ਦੇ ਦੂੰਗਾ। ਤੇ ਮੈਂ ਅਖੀਰਲੀ ਗੱਲ ਕਹਿ ਕੇ ਮੈਂ ਸਮਾਪਤ ਕਰ ਰਿਹਾ। ਖਾਲਸਾ ਜੀ, 1 ਜੂਨ ਨਾ ਭੁੱਲਿਓ। 1 ਜੂਨ ਵੋਟਾਂ ਦੇ ਦਿਨ ਵੀ ਹੈ ਤੇ 1 ਜੂਨ 40 ਸਾਲ ਪਹਿਲੇ ਆਹ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਤੇ ਕਾਂਗਰਸ ਨੇ ਹਮਲਾ ਕੀਤਾ ਸੀ 1 ਜੂਨ ਨੂੰ 40 ਸਾਲ ਪਹਿਲੇ। ਮੈਨੂੰ ਦੁੱਖ ਲੱਗਦਾ ਹੈ ਕਿ ਪੰਜਾਬ ਦੀ ਜਨਤਾ ਨੇ 3 ਵਾਰ ਕਾਂਗਰਸ ਦੀ ਸਰਕਾਰ ਬਣਾਤੀ। ਉਹਦੇ ਬਾਅਦ ਹਲੇ ਕਿ ਉਹ ਹਲੇ ਫਿਰ ਵੀ ਨਹੀਂ ਤੁਸੀਂ ਜਾਗੇ। ਹੁਣ 1 ਜੂਨ ਆ ਗਈ ਹੈ, 40 ਸਾਲ ਬਾਅਦ ਉਸੇ ਦਿਨ ਵੋਟ ਹੈ। ਤੇ 40 ਸਾਲ ਪਹਿਲੇ ਤੁਹਾਡੇ ਹਜ਼ਾਰਾਂ ਭੈਣ ਭਰਾਵਾਂ ਨੂੰ ਕਤਲੇਆਮ ਕੀਤਾ ਸੀ ਕਾਂਗਰਸ ਨੇ, ਕਾਨਪੁਰ, ਨਾਗਪੁਰ, ਕਲਕੱਤਾ, ਦਿੱਲੀ, ਇੱਕ ਵੀ ਬੰਦਾ ਫੜਿਆ ਨਹੀਂ ਗਿਆ। ਅੱਜ ਤੁਹਾਡੇ ਕੋਲੇ ਮੌਕਾ ਆਇਆ 1 ਜੂਨ ਨੂੰ ਬਦਲਾ ਲੈਣ ਦਾ। ਇੱਕ ਇੱਕ ਵੋਟ ਆਪਣੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ ਅਕਾਲੀ ਦਲ ਨੂੰ ਪਾ ਦਿਓ ਤੇ ਕਾਂਗਰਸੀਆਂ ਨੂੰ, ਝਾੜੂ ਵਾਲਿਆਂ ਨੇ ਬੀਜੇਪੀ ਦੀ ਜ਼ਮਾਨਤਾਂ ਜ਼ਬਤ ਕਰਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰੋਪਾ ਲੈ ਲਓ ਜੀ, ਇੱਕ ਇਧਰ ਆ ਜਾਓ, ਮਾੜੇ ਖੁੱਲੀ ਥਾਂ ਹੋ ਜਾਓ, ਸਰੋਪਾ ਦੇ ਦਿਓ ਸਾਰੇ। ਮੈਂ ਦਿੰਦਾ, ਮੈਂ ਗਾਂਹ ਕਰ ਲਓ ਜੀ, ਥੋੜਾ ਜਿਹਾ ਉਧਰ ਨੂੰ ਹੋ ਲਓ ਜੀ। ਰਾਜਦੀਪ ਜੀ, ਸਾਰੀ ਖੁੱਲੇ ਕਰ ਲਓ ਚੰਗੀ ਤਰ੍ਹਾਂ, ਫੋਟੋ ਆਜੂ ਸਭ ਦੀ। ਸਟਾਫ ਸਾਹਿਬ ਖੁੱਲੇ ਹੋ ਜਾਓ ਮਾੜਾ ਜਿਹਾ ਜੀ, ਸਭ ਨੂੰ ਆ ਜਾਣ ਦਿਓ। ਚਲ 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 ਚਲੋ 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 ਚਲੋ, ਉਹਨਾਂ ਨੂੰ ਕਰ ਲਿਓ ਇਹਨੂੰ। ਆ ਲਓ, ਹੋ ਜਾਓ, ਹੋ ਜਾਓ, ਗਾਂਹ ਹੋ ਜਾਓ ਸਾਰੇ। ਫੋਟੋ ਚੰਗੀ ਤਰ੍ਹਾਂ ਕਰਾ ਲਓ। ਉਹ ਖੜ ਜਾ ਤੂੰ, ਹੁਣ ਕਰਾ ਦੇ ਯਾਰ। ਚੱਲ ਸ਼ਿਵਰਾਜ, ਗਾਂਹ ਹੋ ਜਾਓ, ਕਰ ਪਾਸੇ ਮਾਈਕ ਜਾ।